ਬਾਬਾ ਸ਼੍ਰੀ ਚੰਦ ਸਾਹਿਬ ਸੱਚੇ ਪਾਤਸ਼ਾਹ ਬੜੇ ਤਪਸਵੀ ਨੇ ਗੁਰਦੇਵ, ਅੱਜ ਵੀ ਨੇ, ਸਦਾ ਨੇ, ਸਦਾ ਰਹਿਣ। ਬਾਬਾ ਸ਼੍ਰੀ ਚੰਦ ਜੀ ਬੜੇ ਦਿਆਲੂ ਆ। ਗੁਰੂ ਨਾਨਕ ਦਾ ਘਰ ਤਰਸ ਨਾਲ, ਦਇਆ ਨਾਲ, ਪਿਆਰ ਨਾਲ ਭਰਿਆ ਪਿਆ ਹੈ। ਬਾਬੇ ਸ਼੍ਰੀ ਚੰਦ ਜੀ ਦੇ ਦਰ ਤੋਂ ਕਦੇ ਵੀ ਕੋਈ ਖਾਲੀ ਨਹੀਂ ਜਾਂਦਾ ਔਰ ਨਾ ਹੀ ਜਾਏਗਾ। ਇਹ ਸੰਗਤ ਜੀ ਇੱਕ ਉਹਨਾਂ ਦੀ ਬਖਸ਼ਿਸ਼ ਹੈ ਸਾਈਆਂ ਦੀ, ਇਹ ਮਾਲਕਾਂ ਦੀ ਇੱਕ ਰਹਿਮਤ ਹੀ ਆ। ਉਹਨਾਂ ਦੇ ਦਰ ਤੋਂ ਖਾਲੀ ਨਹੀਂ ਜਾਂਦਾ, ਭਾਵੇਂ ਆਏ ਆਓ ਭਾਵੇਂ ਆਏ ਆਓ, ਭਾਵੇਂ ਮੱਥਾ ਟੇਕ ਕੇ ਮੁੜ ਜਾਓ। ਸੰਗਤ ਜੀ ਇਹ ਸ਼ਰਧਾ ਨਾਲ ਆਓ, ਪਿਆਰ ਨਾਲ ਆਓ, ਭਾਵਨਾ ਲੈ ਕੇ ਆਓ। ਯਕੀਨਨ ਹੈ ਕਿ ਮੇਰੇ ਇਸ ਬਚਨ ਨੂੰ ਹਿਰਦੇ ਪੱਲੇ ਨਾ ਬੰਨ੍ਹ ਕੇ ਦੇਖਿਓ, ਦਾਸ ਮਿਲੇ ਨਾ ਮਿਲੇ, ਸਾਡੇ ਬਾਪੂ ਦੇ ਦਰ ਤੇ ਤੁਸੀਂ ਅੱਜ ਹੀ ਲਾਓਗੇ, ਜਿਹੜੀ ਚੀਜ਼ ਨੂੰ ਲੈ ਕੇ ਆਓਗੇ ਪੂਰੀ ਹੋਏਗੀ।
ਖਾਲੀ ਕੋਈ ਨਾ ਮੁੜਿਆ ਏ, ਸੁਣਿਆ ਤੇਰੇ ਦਰ ਤੋਂ ਸਾਈਆਂ, ਖਾਲੀ ਕੋਈ ਨਾ ਮੁੜਿਆ ਏ। ਸੁਣਿਆ ਤੇਰੇ ਦਰ ਤੋਂ।